ਗੁਰ ਪਿਆਰਿਓ, ਆਓ ਅੱਜ ਆਪਾਂ ਕੀਰਤਨ ਦੇ ਬਾਰੇ ਕੁਛ ਸਮਝਣ ਦੀ ਕੋਸ਼ਿਸ਼ ਕਰੀਏ, ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਕੀਰਤਨ ਬਾਰੇ ਆਪਾਂ ਨੂੰ ਕੀ ਕਹਿ ਰਹੇ ਨੇ। ਭਾਵ ਕੀਰਤਨ ਕੀ ਚੀਜ਼ ਹੈ, ਕੀਰਤਨ ਦੀ ਤਾਕਤ ਕੀ ਹੈ, ਆਪਾਂ ਉਹ ਸਮਝਣ ਦੀ ਕੋਸ਼ਿਸ਼ ਕਰੀਏ। ਗੁਰਬਾਣੀ ਦਾ ਫਰਮਾਨ ਹੈ, ਨਿਰਵਾਨ ਕੀਰਤਨ ਗਾਵੋ ਕਰਤੇ ਕਾ। ਕਰਤਾ ਕੌਣ ਹੈ? ਉਹ ਅਕਾਲ ਪੁਰਖ ਪਿਤਾ ਪ੍ਰਮਾਤਮਾ। ਕੀਰਤਨ ਕਿਹਦਾ ਹੈ? ਉਸ ਅਕਾਲ ਪੁਰਖ ਪਿਤਾ ਪ੍ਰਮਾਤਮਾ ਦਾ। ਕਰਨਾ ਕਿਉਂ ਜ਼ਰੂਰੀ ਹੈ ਗੁਰੂ ਪਿਆਰਿਓ? ਕਿ ਅਸੀਂ ਕੀਰਤਨ ਰਾਹੀਂ ਮਾਲਕ ਦੀ ਵਡਿਆਈ ਕਰਨੀ ਆ। ਸਤਿਗੁਰ ਫਰਮਾ ਰਹੇ ਨੇ ਕਿ ਨਿਰਵਾਨ ਕੀਰਤਨ ਗਾਵੋ ਕਰਤੇ ਕਾ। ਜੇ ਕਹਿੰਦਾ ਤੂੰ ਕੀਰਤਨ ਦਾ ਭਾਵ ਤੂੰ ਵਡਿਆਈ ਕਰ ਰਿਹਾ, ਜੇ ਵਡਿਆਈ ਮਾਲਕ ਦੀ ਤੂੰ ਕਰ ਲੈ, ਤਾਂ ਗੁਰੂ ਸਾਹਿਬ ਫਰਮਾਨ ਕਰ ਰਹੇ, ਨਿਮਖ ਸਿਮਰਤ ਜਿਤ ਛੂਟੇ। ਕਿੰਨਾ ਤੋਂ ਛੁੱਟ ਜੂਗਾ? ਗੁਰਪਿਆਰੇ, ਜੋ ਛੁੱਟਣ ਦਾ ਭਾਵ ਇਹ ਹੈ ਕਿ ਅਸੀਂ ਮਾਲਕ ਦੀ ਸਿਫਤ ਸਲਾਹ ਕਰਾਂਗੇ, ਕੀਰਤਨ ਰਾਹੀਂ ਕਰਾਂਗੇ। ਜੋ ਆਪਾਂ ਨੂੰ ਗੁਰੂ ਸਾਹਿਬ ਫਰਮਾ ਰਹੇ ਨੇ ਕਿ ਕੀਰਤਨ ਇੱਕ ਬਹੁਤ ਵੱਡੀ ਚੀਜ਼ ਆ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਪ੍ਰਧਾਨ ਕਿਹਾ ਕੀਰਤਨ ਗੁਰੂ ਪਿਆਰਿਓ, ਪਰ ਕੀਰਤਨ ਕਰਤੇ ਕਾ ਹੋਵੇ ਔਰ ਕਰਨ ਵਾਲਾ ਜੋ ਕੀਰਤਨ ਕਰ ਰਿਹਾ ਹੈ ਉਹ ਕਰਤੇ ਨੂੰ ਮੁੱਖ ਰੱਖ ਕੇ, ਸਾਹਮਣੇ ਦੇਖ ਕੇ, ਭਾਵ ਕਰਤੇ ਦੀ ਆਗਿਆ ਅਨੁਸਾਰ ਕੀਰਤਨ ਕਰਦਾ ਹੋਵੇ, ਕੋਈ ਲਾਲਚ ਵਸ ਨਾ ਹੋਵੇ, ਕੋਈ ਲਾਲਚ ਵਸ ਨਾ ਹੋਵੇ, ਸਿਰਫ ਚਿੱਤ ਦੇ ਵਿੱਚ, ਮਨ ਦੇ ਅੰਦਰ ਉਹ ਮਾਲਕ ਦੀ ਵਡਿਆਈ ਕਰਨੇ ਦੀ ਤਾਂਘ ਹੋਵੇ। ਤਾਂ ਮੇਰਾ ਮਾਲਕ ਕਹਿ ਰਿਹਾ ਕਿ ਤੂੰ ਜੇ ਕੀਰਤਨ, ਭਾਈ ਤੂੰ ਕੀਰਤਨ ਕਰਨ ਦਾ ਸ਼ੌਕ ਰੱਖਦਾ ਹੈ, ਮਾਲਕ ਦੀ ਵਡਿਆਈ ਕਰਨ ਦਾ ਸ਼ੌਕ ਰੱਖਦਾ ਹੈ, ਫਿਰ ਗੁਰੂ ਸਾਹਿਬ ਕਹਿ ਰਹੇ ਨੇ ਕਿ ਤੂੰ ਉਸ ਵਿਕਾਰਾਂ ਤੋਂ ਬਚ ਜਾਏਗਾ, ਵਿਕਾਰਾਂ ਤੋਂ। ਹੁਣ ਵਿਕਾਰ ਕਿਹੜੇ ਨੇ? ਇਹ ਮਨੁੱਖ ਨੂੰ ਕਹਿ ਰਹੇ ਨੇ, ਕਿਉਂਕਿ ਕੀਰਤਨ ਇਸ ਤਰ੍ਹਾਂ ਦੀ ਬਾਣੀ ਜੋ ਸੰਗਤ ਇਹ ਕੌਣ ਕਰ ਸਕਦਾ? ਇੱਕ ਚੁਰਾਸੀ ਲੱਖ ਜੂਨੀਆਂ ਦੇ ਵਿੱਚੋਂ ਗੁਰਪਿਆਰਿਓ ਇੱਕ ਇਨਸਾਨ ਹੈ, ਇਹ ਬੰਦਾ ਹੈ ਜਿਹਤੇ ਮੇਰੇ ਮਾਲਕ ਨੇ ਕਿਰਪਾ ਕੀਤੀ ਹੈ। ਚੁਰਾਸੀ ਲੱਖ ਜੂਨੀਆਂ ਚੋਂ ਕੱਢ ਕੇ ਇਨਸਾਨ ਬਣਾਤਾ, ਇਹੀ ਇੱਕ ਸੰਗਤ ਕਰ ਸਕਦਾ ਹੈ, ਇਹ ਬਾਣੀ ਪੜ੍ਹ ਸਕਦਾ ਹੈ ਔਰ ਕੀਰਤਨ ਕਰਕੇ ਮਾਲਕ ਦੀਆਂ ਵਡਿਆਈਆਂ ਕਰ ਸਕਦਾ ਹੈ। ਹੋਰ ਕਿਸੇ ਜੂਨੀ ਦੇ ਵੱਸ ਦੇ ਵਿੱਚ ਨਹੀਂ ਇਹ, ਹੋਰ ਕੋਈ ਜੂਨੀ ਨਹੀਂ ਕਰ ਸਕਦੀ। ਭਾਵ ਉਹਦੇ ਅੱਗੇ ਫਰਿਆਦਾਂ ਬੇਨਤੀਆਂ ਕਰ ਸਕਦੇ ਨੇ, ਉਹ ਵੀ ਆਪਣੀ ਭਾਸ਼ਾ ਦੇ ਵਿੱਚ, ਉਹਨੂੰ ਗੁਰੂ ਸਾਹਿਬ ਹੀ ਸਮਝਦਾ ਹੈ। ਤੇ ਮਨੁੱਖ ਨੂੰ ਕਿਉਂ ਇੰਨਾ ਜ਼ੋਰ ਦਿੱਤਾ ਹੈ ਕਿ ਜੇ ਤੂੰ ਨਿਰਵਾਨ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੇ। ਕਹਿੰਦਾ ਤੂੰ ਛੁੱਟ ਜਾਏਗਾ, ਛੁੱਟ ਜਾਏਗਾ। ਕਿਹਨਾਂ ਤੋਂ ਛੁੱਟ ਜਾਏਗਾ? ਉਹ ਜਮਾਂ ਦੀ ਮਾਰ ਤੋਂ ਛੁੱਟ ਜਾਏਗਾ, ਜਮਾਂ ਦੀ ਮਾਰ ਤੋਂ ਛੁੱਟ ਜਾਏਗਾ, ਵਿਚਾਰਾਂ ਤੋਂ, ਵਿਕਾਰਾਂ ਤੋਂ ਤੈਨੂੰ ਖਲਾਸੀ ਮਿਲ ਜੇਗੀ। ਪਰ ਜੇ ਤੂੰ ਕੀਰਤਨ ਕਰੇਂਗਾ, ਤੇ ਕੀਰਤਨ ਕਰਨ ਦੀ ਗੱਲ ਹੈ ਗੁਰੂ ਪਿਆਰਿਓ। ਉਹ ਆਪਾਂ ਨੂੰ ਸਾਰੇ ਪਤਾ ਹੈ, ਸੰਸਾਰ ਦੇ ਵਿੱਚ ਸਾਰਿਆਂ ਨੂੰ ਪਤਾ ਹੈ ਕਿ ਆਪਣੇ ਅੰਦਰ ਝਾਤੀ ਮਾਰ ਕੇ ਆਪਣਾ ਆਪ ਅਸੀਂ ਰਿਜ਼ਲਟ ਚੈੱਕ ਕਰ ਸਕਦੇ ਹਾਂ। ਜੋ ਕੀਰਤਨ ਕਰਨੇ ਦਾ ਮਤਲਬ ਮਾਲਕ ਦੀ ਵਡਿਆਈ, ਉਹ ਆਪਣਾ ਰਿਜ਼ਲਟ ਆਪ ਚੈੱਕ ਕਰ ਸਕਦੇ ਨੇ ਕਿ ਅਸੀਂ ਕਿਸ ਤਰ੍ਹਾਂ ਕੀਰਤਨ ਕਰ ਰਹੇ ਹਾਂ। ਮੇਰਾ ਮਾਲਕ ਉਹਨਾਂ ਨੂੰ ਜਣਾ ਦਿੰਦਾ ਹੈ। ਸਿਰਫ ਕਰਤਾਰ ਪਰਮਾਤਮਾ ਅਕਾਲ ਪੁਰਖ ਦੀ ਸਲਾਹ, ਭਾਵ ਉਹਦੀ ਰਜ਼ਾ ਦੇ ਵਿੱਚ। ਹੁਣ ਸਲਾਹ ਕੀ ਦੇ ਰਹੇ ਨੇ ਆਪਾਂ ਨੂੰ? ਸਮਝਾ ਰਹੇ ਨੇ। ਕੌਣ ਸਮਝਾ ਰਹੇ ਨੇ? ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਬੰਦੇ ਨੂੰ ਸਮਝਾ ਰਹੇ ਨੇ। ਸਮਝਾਉਣ ਦਾ ਮਤਲਬ ਸਲਾਹ ਦੇ ਰਹੇ ਨੇ ਕਿ ਤੂੰ ਆਹ ਢੰਗ ਨਾਲ ਕੀਰਤਨ ਕਰ ਲੈ, ਆਹ ਢੰਗ ਦੇ ਨਾਲ, ਔਰ ਇਹ ਢੰਗ ਨਾਲ ਤੂੰ ਮਾਲਕ ਦੀ ਸਿਫਤ ਸਲਾਹ ਕਰ ਲੈ, ਬਿਨਾਂ ਕਿਸੇ ਚਾਹਨਾ ਤੋਂ, ਬਿਨਾਂ ਕਿਸੇ ਚਾਹਨਾ ਤੋਂ। ਜੇ ਗੁਰੂ ਪਿਆਰਿਓ ਆਪਾਂ ਇਸ ਢੰਗ ਨਾਲ ਭਗਤੀ ਕਰ ਲਈ, ਇਸ ਢੰਗ ਨਾਲ ਭਗਤੀ ਕਰ ਲਈ, ਤਾਂ ਇਹ ਸਮਝ ਲਓ ਕਿ ਸਾਡਾ ਛੁਟਕਾਰਾ ਹੋ ਜਾਏਗਾ, ਜੂਨੀਆਂ ਤੋਂ ਵੀ ਹੋ ਜਾਏਗਾ, ਜਨਮ ਮਰਨ ਦੇ ਗੇੜ ਦੇ ਚੱਕਰ ਤੋਂ ਅਸੀਂ ਬਚ ਜਾਂਗੇ। ਕਿਉਂਕਿ ਇਸ ਸ਼ਬਦ ਦੇ ਸ਼ੁਰੂਆਤ ਦੇ ਵਿੱਚ ਪੰਜਵੇਂ ਪਾਤਸ਼ਾਹ ਫਰਮਾ ਰਹੇ ਨੇ ਕਿ ਕਰਮ ਧਰਮ ਪਖੰਡ ਜੋ ਦਿਸੇ, ਤਿਨ ਜਮ ਜਗਾਤੀ ਲੂਟੈ। ਹੁਣ ਜੋ ਆਪਾਂ ਵਿਚਾਰ ਕੀਤੀ ਹੈ ਕੀਰਤਨ ਦੀ, ਜੇ ਤਾਂ ਅਸੀਂ ਇਹਨਾਂ ਤ੍ਰੈ ਗੁਣਾਂ ਦੇ ਵਿੱਚ ਰਹਿ ਕੇ ਕੀਰਤਨ ਕਰ ਰਹੇ ਹਾਂ, ਰਜੋਗੁਣ, ਤਮੋਗੁਣ, ਸਤੋਗੁਣ, ਜੇ ਅਸੀਂ ਲਾਲਚ ਵਸ ਆ ਕੇ ਕੀਰਤਨ ਕਰ ਰਹੇ ਹਾਂ, ਜੇ ਅਸੀਂ ਦਿਖਾਵੇ ਦਾ ਕੀਰਤਨ ਕਰ ਰਹੇ ਹਾਂ, ਔਰ ਜੇ ਅਸੀਂ ਦੁਨੀਆ ਦੇ ਵਿੱਚ ਦਿਖਾਵਾ ਆਪਣੀ ਸੋਭਾ ਵਾਸਤੇ ਕੀਰਤਨ ਕਰ ਰਹੇ ਹਾਂ, ਤਾਂ ਗੁਰੂ ਸਾਹਿਬ ਇਹ ਚੀਜ਼ਾਂ ਨੂੰ ਪਖੰਡ ਕਹਤਾ। ਕਰਮ ਧਰਮ ਪਖੰਡ ਜੋ ਦਿਸੈ, ਤਿਨ ਜਮ ਜਗਾਤੀ ਲੂਟੈ। ਤਾਂ ਫਿਰ ਇਹ ਜਿਹੜਾ ਕੰਮ ਕੀਤਾ ਹੋਇਆ, ਇਹ ਆਖਰ ਫਿਰ ਜਮਾਂ ਨੇ ਲੁੱਟ ਲੈਣਾ ਸਾਡੇ ਕੋਲੋਂ। ਇਸੇ ਕਰਕੇ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਕਰਮ ਧਰਮ ਹੋਰ ਵੀ ਪਖੰਡ ਬਹੁਤ ਹੈ ਸੰਸਾਰ ਦੇ ਵਿੱਚ। ਜੇ ਅਸੀਂ ਉਹਨਾਂ ਨੂੰ ਕਰਦੇ ਹੋਏ ਵੀ ਫਿਰ ਵੀ ਕਹਿ ਰਹੇ ਹਾਂ, ਦਾਅਵੇ ਕਰ ਰਹੇ ਹਾਂ, ਅਸੀਂ ਭਗਤੀ ਕਰ ਰਹੇ ਹਾਂ, ਤਾਂ ਦੇਖੀਂ ਗੁਰਪਿਆਰਿਆ, ਉਹ ਵੀ ਤੇਰਾ ਫਿਰ ਜਿਹੜਾ ਪਖੰਡ ਕੀਤਾ ਉਹ ਵੀ ਲੁੱਟਿਆ ਜਾਏਗਾ, ਉਹ ਵੀ ਨਹੀਂ ਤੇਰੇ ਕੋਲ ਰਹਿਣਾ। ਹੁਣ ਗੁਰੂ ਸਾਹਿਬ ਕਹਿ ਰਹੇ ਨੇ ਕਿ ਧਾਰਮਿਕ ਕੰਮ ਜੇ ਦਿਖਾਵੇ ਦੇ ਅਸੀਂ ਕਰਦੇ ਹਾਂ, ਧਾਰਮਿਕ ਧਾਰਮਿਕ ਕੰਮ ਚੰਗੇ ਨੇ ਕਿ ਸਾਰੇ ਮਨੁੱਖ ਇੱਕਸਾਰ ਨਹੀਂ ਹੈ, ਬਹੁਤ ਰੂਹਾਂ ਬੰਦਗੀ ਵਾਲੀਆਂ ਨੇ ਔਰ ਉਸ ਤੋਂ ਕਿਤੇ ਜ਼ਿਆਦਾ ਦਿਖਾਵੇ ਵਾਲੀਆਂ ਵੀ ਹੈ। ਕਿਉਂਕਿ ਗੁਰੂ ਸਾਹਿਬ ਕਹਿ ਰਹੇ ਨੇ ਇਹਦੇ ਵਿੱਚ, ਦਾਸ ਆਪਣੇ ਕੋਲੋਂ ਕੁਛ ਵੀ ਨਹੀਂ ਕਹਿ ਰਿਹਾ ਕਿ ਗੁਰੂ ਸਾਹਿਬ, ਆਪਾਂ ਕੱਲ੍ਹ ਵੀ ਇੱਕ ਬੇਨਤੀ ਕੀਤੀ ਕਿ ਤੀਰਥਾਂ ਦੇ ਇਸ਼ਨਾਨਾਂ ਦੀ ਕੀਤੀ ਸੀ ਜਾਂ ਧਾਰਮਿਕ ਕੰਮ ਵਿਖਾਵੇ ਦੇ ਕੰਮ, ਇਹ ਕੰਮ ਜਿਤਨੇ ਵੀ ਕੋਈ ਕਰਦਾ ਹੈ, ਜਿਵੇਂ ਵੀ ਕੋਈ ਇਹ ਦਿਖਾਵੇ ਕੰਮ ਕਰਦਾ, ਜੋ ਵੀ ਲੋਕ ਕਰਦੇ ਨੇ, ਗੁਰੂ ਸਾਹਿਬ ਉਹਨਾਂ ਨੂੰ ਕਹਿ ਰਿਹਾ ਕਿ ਇਹ ਤੇਰੇ ਕੋਲ ਨਹੀਂ ਰਹਿਣੇ, ਇਹ ਧਨ ਤੇਰੇ ਕੋਲ ਨਹੀਂ ਰਹਿਣਾ, ਇਹ ਜਮਾਂ ਨੇ ਲੁੱਟ ਲੈਣਾ ਹੈ। ਕਿਉਂਕਿ ਪੰਕਤੀ ਆਪਾਂ ਪਹਿਲੇ ਉਚਾਰ ਲਈ, ਜੋ ਪੰਜਵੇਂ ਪਾਤਸ਼ਾਹ ਸੂਹੀ ਮਹੱਲਾ ਪੰਜਵਾਂ ਦੇ ਅੰਦਰ ਕਹਿ ਰਹੇ ਨੇ ਕਿ ਨਹੀਂ ਭਾਈ, ਤੂੰ ਇਹ ਕਰਮ ਕਾਂਡਾਂ ਤੋਂ ਉੱਪਰ ਉੱਠ ਕੇ ਤੂੰ ਭਗਤੀ ਕਰ, ਬਾਣੀ ਪੜ੍ਹ, ਗੁਰੂ ਘਰ ਜਾ, ਸੰਗਤ ਕਰ, ਔਰ ਜੇ ਕੀਰਤਨ ਕਰਨ ਦਾ ਸ਼ੌਕ ਰੱਖਦਾ ਹੈ, ਕੇਵਲ ਤੇ ਕੇਵਲ ਇੱਕ ਉਹ ਇੱਛਾ ਮਨ ਦੇ ਵਿੱਚ, ਵੈਸੇ ਤਾਂ ਇੱਛਾ ਪੂਰਕ ਸਰਬ ਸੁਖ ਦਾਤਾ, ਉਹ ਸਾਰੀਆਂ ਇੱਛਾਵਾਂ ਪੂਰੀਆਂ ਕਰਨੇ ਵਾਲਾ ਮੇਰਾ ਮਾਲਕ, ਲੇਕਿਨ ਉਹਨਾਂ ਤੋਂ ਰਹਿਤ ਹੋ ਕੇ ਤੂੰ ਭਗਤੀ ਕਰ, ਕੁਛ ਵੀ ਚਾਹਨਾ ਨਾ ਰੱਖ, ਕੁਛ ਵੀ ਚਾਹਨਾ ਨਾ ਰੱਖ।
ਤਾਂ ਗੁਰੂ ਪਿਆਰਿਓ, ਫੇਰ ਕਿਤੇ ਸਾਡਾ ਛੁਟਕਾਰਾ ਹੋ ਸਕਦਾ ਹੈ ਜੂਨੀਆਂ ਤੋਂ, ਫੇਰ ਛੁਟਕਾਰਾ ਹੋ ਸਕਦਾ ਹੈ। ਨਾਲ ਫਿਰ ਇੱਕ ਹੋਰ ਪਿਤਾ ਪਰਮਾਤਮਾ ਨੇ ਗੱਲ ਕਰੀ ਹੈ ਕਿ ਹੇ ਭਾਈ, ਹੇ ਸੰਤ ਜਨੋ ਸੁਣੋ। ਹੁਣ ਸੰਤ ਕਿਹਨੂੰ ਕਹਤਾ? ਜੋ ਮਾਲਕ ਦੇ ਪੈਦਾ ਕੀਤੇ ਹੋਏ ਜਿੰਨੀ ਵੀ ਜਿੰਨੇ ਵੀ ਇਨਸਾਨ ਹੈ, ਵੈਸੇ ਤਾਂ ਚੁਰਾਸੀ ਲੱਖ ਜੂਨੀ ਉਹਦੀ ਪੈਦਾ ਕੀਤੀ ਹੋਈ ਹੈ, ਪਰ ਉਹਨਾਂ ਵਿੱਚੋਂ ਦਰਜਾ ਦਿੱਤਾ ਹੈ ਇੱਕ ਬੰਦੇ ਨੂੰ ਟੌਪ ਦਾ। ਹੁਣ ਇੱਥੇ ਜਿਹੜਾ ਸੰਗਤ ਦੇ ਵਿੱਚ ਪਿਤਾ ਪਰਮਾਤਮਾ ਦੀ ਸਿਫਤ ਸਲਾਹ ਕਰਦਾ ਹੈ, ਭਗਤੀ ਕਰਦਾ ਹੈ ਜਾਂ ਗੁਰੂ ਦਾ ਪਿਆਰਾ ਹੈ, ਉਹਨਾਂ ਸਾਰੇ ਜਾਂ ਮਨੁੱਖਾ ਜਨਮ ਲੈ ਕੇ ਸੰਸਾਰ ਦੇ ਵਿੱਚ ਆਪਣਾ ਜੀਵਨ ਬਤੀਤ ਕਰ ਰਿਹਾ, ਸਾਰਿਆਂ ਨੂੰ ਸੰਤ ਕਿਹਾ। ਹੇ ਸੰਤ ਜਨੋ, ਕਿ ਬਾਣੀ ਸਾਰਿਆਂ ਨੇ ਸੁਣਨੀ ਆ, ਬਾਣੀ ਗੁਰੂ ਪਿਆਰੋ ਸਾਰਿਆਂ ਨੇ ਸੁਣਨੀ ਆ, ਸਾਰਿਆਂ ਦੇ ਪ੍ਰਤੀ ਕੋਈ ਮੰਨੇ ਨਾ ਮੰਨੇ ਉਹ ਗੱਲ ਵੱਖਰੀ ਹੈ। ਸੰਤ ਕਿਉਂ ਕਹਤਾ? ਕਿਉਂਕਿ ਸਾਡੇ ਕੋਲ ਸੰਤ ਦਾ ਦਰਜਾ ਸੀ, ਸੰਤ ਦਾ ਦਰਜਾ ਸੀਗਾ। ਕਦੋਂ ਸੀ ਉਹ ਆਪਾਂ ਕਈ ਵਾਰੀ ਆਪਾਂ ਵਿਚਾਰਾਂ ਵੀ ਕੀਤੀਆਂ ਨੇ। ਉਹ ਸੰਤ ਦਾ ਦਰਜਾ ਸਾਡੇ ਕੋਲ ਨੌ ਮਹੀਨੇ ਮਾਤਾ ਦੇ ਪੇਟ ਦੇ ਅੰਦਰ ਸੀਗਾ। ਉਹ ਕਈ ਵਾਰ ਆਪਾਂ ਵਿਚਾਰਾਂ ਕਰ ਰੱਖਿਆ ਨਹੀਂ। ਹੁਣ ਆਪਾਂ ਆਪਣੀ ਜੋ ਅੱਜ ਮੁੱਖ ਵਿਚਾਰ ਹੈ ਉਹ ਆਪਾਂ ਚੱਲੀਏ ਉਹ 'ਤੇ। ਕੀ ਕਹਿ ਰਿਹਾ ਪਿਤਾ ਪਰਮਾਤਮਾ? ਹੇ ਸੰਤ ਜਨੋ ਭਾਈ ਸੁਣੋ, ਜੇ ਤੂੰ ਹੁਕਮ ਮੰਨ ਲੈ, ਹੁਕਮ ਦੇ ਅਧੀਨ ਰਹਿ ਕੇ ਜੇ ਤੂੰ ਬਚਨ ਕਮਾਵੇਂ, ਕਿਹਦਾ? ਇੱਥੇ ਗੁਰੂ ਸਾਹਿਬ ਕਹਿੰਦੇ ਜੇ ਕੋ ਬਚਨ ਕਮਾਵੇ ਸੰਤਨ ਕਾ, ਜੇ ਬਚਨ ਕਮਾ ਲਈਏ, ਜੇ ਹੁਕਮ ਅਸੀਂ ਗੁਰੂ ਦਾ ਮੰਨ ਲਈਏ, ਸੋ ਗੁਰ ਪ੍ਰਸਾਦੀ ਤਰੀਏ, ਤਾਂ ਮੇਰੇ ਮਾਲਕ ਦੀ ਕਿਰਪਾ ਹੋਣੀ ਆ, ਤਾਂ ਅਸੀਂ ਕਿਰਪਾ ਦੇ ਦੁਆਰਾ ਅਸੀਂ ਇਸ ਸੰਸਾਰ ਭਵਜਲ ਇਹਨੂੰ ਅਸੀਂ ਤਰ ਸਕਦੇ ਹਾਂ, ਇਹਨੂੰ ਅਸੀਂ ਭਵਜਲ ਨੂੰ ਪਾਰ ਕਰ ਸਕਦੇ ਹਾਂ, ਅਸੀਂ ਭਾਵ ਜੂਨੀਆਂ ਤੋਂ ਬਚ ਸਕਦੇ ਹਾਂ। ਕੁੱਲ ਮਿਲਾ ਕੇ ਸਾਡੀ ਇਹ ਕਹਾਣੀ ਆ। ਮਾਲਕ ਸਾਨੂੰ ਸਮਝਾ ਰਿਹਾ ਇਸ ਬੰਦੇ ਨੂੰ ਕਿ ਤੂੰ ਜੂਨੀਆਂ ਤੋਂ ਬਚ ਕੇ ਆਪਣੇ ਘਰ ਜਾ, ਤੂੰ ਬਹੁਤ ਚੱਕਰ ਕੱਟ ਲਿਆ ਲੰਮਾ ਚੌੜਾ, ਹੁਣ ਤੂੰ ਇਸ ਖੇਡ ਨੂੰ ਸਮਝ, ਕਹਾਣੀ ਨੂੰ ਸਮਝ, ਗੁਰੂ ਸਾਹਿਬ ਜੋ ਕਹਿ ਰਿਹਾ ਉਹਨੂੰ ਸਮਝ। ਕੀ ਸਮਝੇ? ਕਿ ਕੋਈ ਵੀ ਮਨੁੱਖ ਗੁਰੂ ਦੇ ਉਪਦੇਸ਼ ਨੂੰ ਜੀਵਨ ਦੇ ਵਿੱਚ ਹੰਢਾਏਗਾ, ਉਹਨੂੰ ਕਮਾਏਗਾ, ਉਹ ਮਨੁੱਖ ਗੁਰੂ ਦੀ ਕਿਰਪਾ ਦੇ ਨਾਲ ਪਾਰ ਲੰਘ ਸਕਦਾ ਹੈ, ਪਾਰ ਲੰਘ ਸਕਦਾ ਹੈ।
ਇਹ ਆਪਾਂ ਨੂੰ ਗੁਰਬਾਣੀ ਫਰਮਾ ਰਹੀ। ਕਿਉਂ ਆਪਾਂ ਚੱਲਣਾ ਗੁਰਬਾਣੀ ਦੇ ਆਧਾਰ ਤੇ ਕਿ ਗੁਰਬਾਣੀ ਸਾਨੂੰ ਕੀ ਕਹਿ ਰਹੀ। ਗੁਰਬਾਣੀ ਕਹਿ ਰਹੀ ਹੈ ਕਿ ਸਾਨੂੰ ਪਾਰ ਲੰਘਣ ਦਾ ਮਤਲਬ ਅਸੀਂ ਇਹ ਜਿਹੜਾ ਭਵਜਲ ਆ ਸਾਡਾ ਢਾਈ ਗਿੱਠਾਂ ਦੇ, ਇਹਦੇ ਵਿੱਚ ਭੀੜ ਬਹੁਤ ਆ, ਇਹਦੇ ਵਿੱਚ ਦੀ ਅਸੀਂ ਲੰਘ ਕੇ ਪਿਤਾ ਪਰਮਾਤਮਾ ਦੇ ਦਰ ਤੇ ਅਸੀਂ ਪਹੁੰਚ ਸਕਦੇ ਹਾਂ, ਆਪਣਾ ਜਨਮ ਮਰਨ ਅਸੀਂ ਕੱਟ ਸਕਦੇ ਹਾਂ। ਆਏ ਅਸੀਂ ਇਸੇ ਕੰਮ ਵਾਸਤੇ ਹਾਂ, ਆਏ ਅਸੀਂ ਇਸੇ ਕੰਮ ਵਾਸਤੇ ਹਾਂ। ਜੇ ਗੁਰੂ ਪਿਆਰਿਓ ਇਹ ਤੋਂ ਅਸੀਂ ਹਾਰ ਗਏ ਜਾਂ ਅਸੀਂ ਕਹਾਣੀ ਨੂੰ ਨਹੀਂ ਸਮਝਿਆ, ਇਹ ਸਵਾਸਾਂ ਦੇ ਰਹਿੰਦੇ ਰਹਿੰਦੇ ਜੇ ਅਸੀਂ ਕਰਮ ਕਾਂਡਾਂ ਤੋਂ ਨਹੀਂ ਖਹਿੜਾ ਛਡਾਇਆ, ਨਹੀਂ ਕਰਨ ਹਟੇ, ਭਾਵ ਹੁਣ ਦਾਅਵੇ ਤਾਂ ਬਹੁਤ ਕਰਾਂਗੇ ਭਗਤੀ ਦੇ, ਕੀਰਤਨਾਂ ਦੇ, ਇਹ ਪਰ ਗੁਰੂ ਸਾਹਿਬ ਨਹੀਂ ਮੰਨਦੇ ਨਾ ਆਪਾਂ। ਗੁਰੂ ਪਿਆਰਿਓ, ਗੱਲ ਤਾਂ ਮੰਨਣ ਦੀ ਹੈ। ਹੁਣ ਗੁਰੂ ਪਿਆਰਿਓ ਅੱਗੇ ਅਗਲੀ ਪੰਕਤੀ ਸਾਨੂੰ ਫਰਮਾ ਰਹੀ ਹੈ ਕਿ ਗੁਰੂ ਸਾਹਿਬ ਕਹਿ ਰਹੇ ਨੇ ਕਿ ਭਾਈ ਤੂੰ ਜਿੰਨੇ ਵੀ ਮਰਜ਼ੀ ਤੀਰਥਾਂ ਤੇ ਇਸ਼ਨਾਨ ਕਰ ਲਾ, ਮੰਜਣ ਮਤਲਬ ਇਸ਼ਨਾਨ ਕਰਨਾ, ਜਿੱਥੇ ਮਰਜ਼ੀ ਭੱਜ ਦੌੜ ਕਰ ਲਾ, ਜਿੰਨੀ ਮਰਜ਼ੀ ਤੂੰ ਦੂਰ ਚਲਿਆ ਜਾ ਕਿ ਮੈਂ ਰੱਬ ਦੇ ਦਰਸ਼ਨ ਕਰਨੇ ਆ, ਪਰਮਾਤਮਾ ਨੂੰ ਪਾਉਣਾ ਹੈ, ਜਿੰਨੀ ਵੀ ਭੱਜ ਦੌੜ ਕਰੇਗਾ ਤੂੰ ਓਨੀ ਇਸ ਕਾਲ ਦੇ ਸਮੇਂ ਦੇ ਅੰਦਰ ਤੇਰੇ ਮਨ ਨੂੰ ਮੈਲ ਲੱਗਣੀ ਆ, ਮੈਲ। ਕਿਉਂਕਿ ਸਾਨੂੰ ਭੇਦ ਨਹੀਂ ਹੈ ਤੀਰਥਾਂ ਤੇ ਜਾਣ ਦਾ, ਧਾਮਾਂ ਤੇ ਜਾਣ ਦਾ, ਸਾਨੂੰ ਜੁਗਤੀ ਨਹੀਂ ਸਾਡੇ ਕੋਲ, ਅਸੀਂ ਗੁਰੂ ਤੋਂ ਪੁੱਛਿਆ ਹੀ ਨਹੀਂ ਹੈ, ਗੁਰੂ ਦੀ ਗੱਲ ਮੰਨੀ ਨਹੀਂ ਹੈ। ਕਿਉਂ ਪਿਛਲਾ ਜੋ ਆਪਾਂ ਬਚਨ, ਜੋ ਮਹਾਰਾਜ ਦਾ ਬਚਨ ਸੀ ਉਹ ਆਪਾਂ ਪੜ੍ਹ ਕੇ ਹਟੇ ਕਿ ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਏ। ਗੁਰੂ ਦੀ ਕਿਰਪਾ ਦੇ ਨਾਲ ਜਦੋਂ ਗੁਰੂ ਗੁਰੂ ਕਿਰਪਾ ਕਰੇ, ਕਦੋਂ ਕਰੇਗਾ? ਜਦੋਂ ਅਸੀਂ ਉਹਦਾ ਹੁਕਮ ਮੰਨ ਕੇ। ਵੀ ਇਹ ਤੋਂ ਪਿੱਛੇ ਕੀ ਆਇਆ ਸੀ? ਇਹ ਤੋਂ ਪਿੱਛੇ ਗੱਲ ਆਈ ਸੀ ਗੁਰੂ ਪਿਆਰਿਓ, ਹੁਕਮ ਮੰਨਣ ਦੀ ਗੱਲ ਆਈ ਸੀ ਕਿ ਤੂੰ ਮਾਲਕ ਦਾ ਹੁਕਮ ਮੰਨ ਲੈ, ਹੁਕਮ ਮੰਨ ਕੇ ਤੂੰ ਭਵਜਲ ਪਾਰ ਕਰ ਲੇਗਾ। ਅੱਗੇ ਪ੍ਰਮਾਤਮਾ ਫਰਮਾਏ ਸੰਤੋ ਸਾਗਰ ਪਾਰ ਉਤਾਰੀਐ। ਕਹਿੰਦਾ ਤੂੰ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਏਗਾ, ਪਰ ਤੂੰ ਸੰਤਾਂ ਦੇ ਬਚਨ ਕਮਾ, ਉਸ ਪ੍ਰਮਾਤਮਾ ਦੇ ਰਜ਼ਾ ਦੇ ਵਿੱਚ ਚੱਲ, ਫੇਰ ਤੂੰ ਜਿੱਥੇ ਵੀ ਜਾ ਕੇ ਇਸ਼ਨਾਨ ਕਰੇਗਾ, ਤੀਰਥਾਂ ਤੇ ਜਾਏਗਾ, ਫਿਰ ਤੇਰਾ ਜਾਣਾ ਸਫਲ ਹੋ ਜਾਏਗਾ। ਤੇ ਗੁਰੂ ਸਾਹਿਬ ਕਹਿ ਰਹੇ ਨੇ ਕਰੋੜਾਂ ਤੀਰਥਾਂ ਤੇ ਤੂੰ ਭੱਜ ਦੌੜ ਕਰ ਲਾ, ਕਰੀ ਜਾ। ਅੜਸਠ ਤੀਰਥ, ਕਿੰਨੇ ਤੀਰਥ ਹੈ? ਅੜਸਠ ਅਠਾਹਠ ਤੀਰਥ ਨੇ।
ਕਰੀ ਜਾ ਭੱਜ ਦੌੜ, ਪਰ ਜਿੰਨਾ ਚਿਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਨਹੀਂ ਮੰਨੇਗਾ, ਇਹਦੀ ਖੋਜ ਨਹੀਂ ਕਰੇਗਾ ਔਰ ਇਹਨੂੰ ਪੜ੍ਹ ਕੇ ਮੰਨੇਗਾ ਨਹੀਂ ਗੁਰੂ ਪਿਆਰੇ, ਖਾਲੀ ਪੜ੍ਹਨ ਦੇ ਨਾਲ ਸਾਡਾ ਗੁਜ਼ਾਰਾ ਨਹੀਂ ਹੋਣਾ। ਕਿਉਂ ਇਸੇ ਸਭ ਦੇ ਵਿੱਚ ਇੱਕ ਪੜ੍ਹਨ ਦੀ ਵੀ ਗੱਲ ਕਰ ਰਹੇ ਗੁਰੂ ਸਾਹਿਬ, ਪੜ੍ਹਨ ਦੀ ਵੀ ਗੱਲ ਕਰ ਰਹੇ। ਕੀ ਕਹਿ ਰਹੇ ਨੇ? ਕੋਟ ਤੀਰਥ ਮੰਜਨ ਇਸ਼ਨਾਨਾ, ਇਸ ਕਲ ਮੈਂ ਮੈਲ ਭਰੀਜੈ। ਆਪਾਂ ਜੋ ਵਿਚਾਰ ਕਰ ਲਈ ਹੈ ਕਿ ਜਿੱਥੇ ਮਰਜ਼ੀ ਭੱਜ ਲਾ, ਜੇ ਇਹ ਆਪਾਂ ਗੁਰੂ ਦੀ ਗੱਲ ਨਹੀਂ ਮੰਨੀ, ਤੇਰੇ ਮਨ ਨੂੰ ਮੈਲ ਲੱਗਣੀ ਹੈ। ਅੱਗੇ ਗੁਰੂ ਸਾਹਿਬ ਫਰਮਾ ਰਹੇ ਨੇ ਕਿ ਭਾਈ ਜਿਹੜੇ ਮਨੁੱਖ ਗੁਰੂ ਦੀ ਸੰਗਤ ਦੇ ਵਿੱਚ ਆ ਕੇ ਪ੍ਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਂਦੇ ਨੇ, ਉਹਨਾਂ ਦਾ ਜੀਵਨ ਪਵਿੱਤਰ ਹੋ ਜਾਂਦਾ ਹੈ। ਉਹਨਾਂ ਦਾ ਜੀਵਨ ਜਿਹੜਾ ਹੈ ਪਵਿੱਤਰ ਹੋ ਜਾਂਦਾ ਹੈ ਗੁਰੂ ਪਿਆਰਿਓ, ਪਵਿੱਤਰ। ਉਹ ਫਿਰ ਮਾਲਕ ਦੀ ਰਜ਼ਾ ਦੇ ਵਿੱਚ, ਮਾਲਕ ਦੀ ਦੇਖ ਰੇਖ ਦੇ ਵਿੱਚ ਆ ਜਾਂਦੇ ਨੇ। ਸਤਿਗੁਰੂ ਫਿਰ ਉਹਦੇ ਜਿਹੜਾ ਆਪਾਂ ਗੁਰ ਪ੍ਰਸਾਦੀ ਤਰੀਏ, ਭਾਵ ਗੁਰੂ ਦੀ ਕਿਰਪਾ ਫੇਰ ਕਰੇਗਾ, ਗੁਰੂ ਕਿਰਪਾ ਫੇਰ ਅਸੀਂ ਭੌਜਲ ਨੂੰ ਤਰਾਂਗੇ ਜਦੋਂ ਅਸੀਂ ਉਹਨੂੰ ਪਰਮਾਤਮਾ ਦੀ ਰਜ਼ਾ ਦੇ ਵਿੱਚ ਆਵਾਂਗੇ ਗੁਰੂ ਪਿਆਰਿਓ। ਹੁਣ ਆਪਾਂ ਇੱਥੇ ਗੱਲ ਕਰੀ ਸੀ ਕਿ ਖਾਲੀ ਪੜ੍ਹਨ ਦੀ। ਹੁਣ ਸਤਿਗੁਰ ਫਰਮਾ ਰਹੇ ਨੇ ਕਿ ਵੇਦ ਕਤੇਬ ਸਿਮਰਤ ਬਹੁ ਸ਼ਾਸਤਰ, ਇਨ ਪੜ੍ਹਿਆ ਮੁਕਤ ਨਾ ਹੋਈ। ਕਹਿੰਦਾ ਖਾਲੀ ਤੂੰ ਧਰਮ ਗ੍ਰੰਥ ਜਾਂ ਆਪਾਂ ਜੋ ਵੀ ਹੈ ਸੰਸਾਰ ਦੇ ਜਿਸ ਧਰਮ ਦੇ ਅੰਦਰ ਜੋ ਕੋਈ ਜੋ ਵੀ ਕੋਈ ਪੜ੍ਹ ਰਿਹਾ, ਖਾਲੀ ਉਹਨੂੰ ਆਪਾਂ ਪੜ੍ਹਨ ਦਾ ਵਿਸ਼ਾ ਰੱਖ ਲਿਆ, ਉਹਨੂੰ ਖੋਜ ਨਹੀਂ ਕੀਤੀ, ਸਮਝ ਨਹੀਂ ਲਈ, ਆਪਾਂ ਗੁਰੂ ਦੀ ਮੱਤ ਨਹੀਂ ਲੈਤੀ, ਔਰ ਫਿਰ ਗੁਰੂ ਪਿਆਰਿਓ ਪੜ੍ਹ ਕੇ ਉਹ 'ਤੇ ਪ੍ਰੈਕਟੀਕਲ ਨਹੀਂ ਕੀਤਾ, ਤਾਂ ਕਹਿੰਦਾ ਇਹਨਾਂ ਪੜ੍ਹਿਆ ਮੁਕਤ ਨਾ ਹੋਈ। ਕਹਿੰਦਾ ਇਹਨਾਂ ਨੂੰ ਖਾਲੀ ਪੜ੍ਹਿਆ ਨਾ ਤੇਰੀ ਮੁਕਤੀ ਨਹੀਂ ਹੋਣੀ। ਦੇਖੋ ਕਿੱਡੀ ਵੱਡੀ ਗੱਲ ਕਹਿਤੀ ਗੁਰੂ ਪਿਆਰਿਓ, ਪਰ ਸਾਡੀ ਸਮਝ ਕਿਉਂ ਨਹੀਂ ਆ ਰਹੀ? ਤਾਂ ਗੁਰੂ ਪਿਆਰਿਓ ਇਹ ਗੁਰੂ ਸਾਹਿਬ ਦਾ ਅੱਜ ਦਾ ਫਰਮਾਨ ਹੈ। ਤੇ ਅੱਗੇ ਕਹਿ ਰਹੇ ਨੇ ਜੇ ਤੂੰ ਬਚਨ ਕਮਾਵੇਂਗਾ, ਗੁਰੂ ਦੀ ਰਜ਼ਾ ਦੇ ਵਿੱਚ ਚੱਲੇਗਾ, ਤਾਂ ਫਿਰ ਅੱਗੇ ਗੁਰੂ ਸਾਹਿਬ ਨੇ ਫਰਮਾਤਾ ਕਿ ਏਕ ਅੱਖਰ ਜੋ ਗੁਰਮੁਖ ਜਾਪੇ, ਤਿਸ ਕੀ ਨਿਰਮਲ ਸੋਈ। ਹੁਣ ਬਾਹਲੇ ਪੜ੍ਹਿਆਂ ਦੀ ਗੱਲ ਗੁਰੂ ਪਿਆਰਿਓ ਇੱਥੇ ਹੁਣ ਫਿਰ ਕਈ ਵਿਚਾਰਾਂ ਉੱਠ ਜਾਂਦੀਆਂ ਨੇ, ਪਰ ਨਹੀਂ, ਆਪਾਂ ਉਹਨਾਂ ਵਿਚਾਰਾਂ ਤੋਂ ਬਚਣਾ ਹੈ, ਕਿਉਂਕਿ ਗੁਰੂ ਸਾਹਿਬ ਕਹਿ ਰਹੇ ਨੇ ਇੱਕ ਅੱਖਰ ਜੋ ਗੁਰਮੁਖ ਜਾਪੇ। ਪਰ ਤੂੰ ਕਹਿੰਦਾ ਜੇ ਇੱਕ ਪੰਕਤੀ ਦੀ ਤੂੰ ਸਮਝ ਲੈ ਲਾ, ਜੇ ਤੂੰ ਨਿਰਮਲ ਹੋਣਾ ਹੈ, ਜੇ ਤੇਰਾ ਮਨ ਨੂੰ ਆਪਣੇ ਨਿਰਮਲ ਕਰਨਾ ਚਾਹੁੰਦਾ, ਕਿ ਮਨੁੱਖ ਗੁਰੂ ਦੀ ਸ਼ਰਨੀ ਪੈ ਕੇ ਜੋ ਨਾਮ ਦਾ ਜਾਪ ਹੋਇਆ, ਫਿਰ ਨਾਮ ਦੀ ਗੱਲ ਆ ਗਈ। ਜੇ ਨਾਮ ਦੀ ਸਮਝ ਲੈ ਲੈ, ਉਹ ਕੀ ਹੈ? ਉਹ ਇੱਕ ਅੱਖਰ ਹੈ। ਭਾਵ ਉਹ ਜਿਹੜਾ ਅੱਖਰ ਹੈ, ਸਿਰਫ ਉਹ ਸੁਣਨ ਚ ਆਉਂਦਾ, ਉਹ ਲਿਖਣ ਚ ਨਹੀਂ ਆਉਂਦਾ। ਨਾਮ ਤਾਂ ਇੱਥੇ ਆ ਗਿਆ ਨਾ, ਲਿਖਣ ਚ ਆ ਗਿਆ, ਲਿਖਣ ਚ ਆ ਗਿਆ ਨਾਮ ਤਾਂ ਗੁਰੂ ਪਿਆਰਿਓ, ਕਿ ਨਾਮ ਤਾਂ ਸਾਰਾ ਲਿਖਣ ਲਿਖਣ ਦੇ ਵਿੱਚ ਆ ਗਿਆ, ਪਰ ਨਹੀਂ, ਇਹਨੂੰ ਆਪਾਂ ਲਿਖ ਨਹੀਂ ਸਕਦੇ, ਇਹਨੂੰ ਬੋਲ ਵੀ ਨਹੀਂ ਸਕਦੇ। ਨਾਮ ਜਿਹੜਾ ਹੈ ਗੁਰੂ ਪਿਆਰਿਓ, ਉਹ ਹੈ, ਉਹਨੂੰ ਅਸੀਂ ਸੁਣ ਸਕਦੇ ਹਾਂ, ਜਿਹਨੂੰ ਗੁਰਬਾਣੀ ਦੇ ਅੰਦਰ ਫਰਮਾਨ ਕਿ ਕਾਗਦ ਕਲਮ ਨਾ ਲਿਖਣ ਹਾਰ, ਮੰਨੈ ਕਾ ਵਹਿ ਕਰਨ ਵਿਚਾਰ। ਭਾਵੇਂ ਲਿਖਣ ਦੇ ਵਿੱਚ ਨਹੀਂ ਆਉਂਦਾ, ਇਹ ਸਿਰਫ ਸੁਣ ਸਕਦੇ ਹਾਂ। ਇਸੇ ਕਰਕੇ ਗੁਰੂ ਸਾਹਿਬ ਨੇ ਕਿਹਾ ਕਿ ਭਾਈ ਤੂੰ ਉਹ ਨਾਮ ਦਾ ਜਾਪ ਕਰ ਪਾਇਆ, ਭਾਵ ਉਹਨੂੰ ਜਪ। ਉਹਨੂੰ ਕਿਵੇਂ ਅਸੀਂ ਜਪ, ਨਾਮ ਤੱਕ ਜਪ ਕੇ ਕਿਵੇਂ ਪਹੁੰਚਣਾ ਹੈ? ਜੋ ਆਪਾਂ ਬਹੁਤ ਵਾਰੀ ਆਪ ਕਿਹਾ ਵੀਡੀਓ ਪਾਈ ਹੈ ਕਿ ਉਹਦੇ ਵਿੱਚ ਲਿਖਿਆ ਕਿ ਭਾਈ ਆਪਾਂ ਵਾਹਿਗੁਰੂ ਗੁਰੂ ਮੰਤਰ ਜਪ ਕੇ ਮਨ ਨੂੰ ਸਾਧਨਾ ਕਰਨੀ ਹੈ, ਭਾਵ ਆਪਣੇ ਟਿਕਾਅ 'ਚ ਲਿਆਉਣਾ ਹੈ, ਉਹਨੂੰ ਆਪਣੇ ਘਰ ਬਿਠਾਉਣਾ ਹੈ। ਬਿਠਾ ਕੇ ਫੇਰ ਪਿਤਾ ਪਰਮਾਤਮਾ ਨੇ ਸਾਨੂੰ ਨਾਮ ਦੀ ਦਾਤ ਦੇਣੀ ਹੈ। ਹੁਣ ਇਹ ਉਪਦੇਸ਼ ਗੁਰੂ ਸਾਹਿਬ ਕਹਿ ਰਹੇ ਨੇ ਕਿ ਭਾਈ ਇਹ ਉਪਦੇਸ਼ ਕਿਤੇ ਇੱਕ ਵਾਸਤੇ ਨਹੀਂ ਹੈ, ਇੱਕ ਵਾਸਤੇ ਨਹੀਂ। ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌਹ ਵਰਨਾ ਕੋ ਸਾਂਝਾ। ਕਹਿੰਦਾ ਭਾਈ ਸਾਰਿਆਂ ਵਾਸਤੇ ਹੈ, ਕਿਸੇ ਇੱਕ ਇੱਕ ਵਾਸਤੇ ਨਹੀਂ ਹੈ। ਤੇ ਅੱਗੇ ਗੁਰੂ ਸਾਹਿਬ ਕਹਿ ਰਹੇ ਨੇ, ਗੁਰਮੁਖ ਨਾਮ ਜਪੇ, ਗੁਰਮੁਖ ਨਾਮ ਜਪੈ ਉਧਰੈ, ਸੋ ਕਲ ਮੈਂ ਘਟ ਘਟ ਨਾਨਕ ਮਾਂਝਾ। ਭਾਈ ਗੁਰੂ ਦਾ ਫਰਮਾਨ ਹੈ ਕਿ ਦੱਸੇ ਹੋਏ ਰਾਹ ਤੇ ਤੁਰ ਕੇ ਹੀ ਪ੍ਰਮਾਤਮਾ ਦਾ ਨਾਮ ਜਪਿਆ ਜਾ ਸਕਦਾ। ਭਾਵ ਇੱਕ ਧਰਮ ਕਮਾ ਕੇ, ਧਰਮ ਦੇ ਰਾਹ ਤੇ ਧਰਮੀ ਬਣ ਕੇ, ਭਾਵ ਧਰਮ ਦੇ ਉੱਤੇ ਵੀ ਜੋ ਆਪਣਾ ਜਪਜੀ ਸਾਹਿਬ ਦੇ ਚਾਰ ਖੰਡ ਨੇ, ਉਹ ਵੀ ਧਰਮ, ਪਹਿਲਾਂ ਧਰਮ ਕਮਾ ਕੇ ਫਿਰ ਅੱਗੇ ਗਿਆਨ ਖੰਡ ਜਾਣਾ ਪੈਂਦਾ। ਤਾਂ ਗੁਰੂ ਪਿਆਰੇ ਉਹ ਚਾਰ ਖੰਡ ਨੇ, ਉਹਨਾਂ ਨੂੰ ਪਾਰ ਕਰਕੇ ਫਿਰ ਆਪਾਂ ਸੱਚਖੰਡ ਜਾਣਾ ਹੁੰਦਾ। ਇੱਥੇ ਵੀ ਮੇਰਾ ਮਾਲਕ ਕਹਿ ਰਿਹਾ ਕਿ ਤੂੰ ਦੱਸੇ ਹੋਏ ਰਾਹ ਤੇ ਜਿਹੜੇ ਗੁਰੂ ਗੁਰੂ ਦੇ ਪਿਆਰੇ ਗੁਰੂ ਦੇ ਦੱਸੇ ਹੋਏ ਰਾਹ ਦੇ ਉੱਤੇ ਤੁਰ ਕੇ ਪ੍ਰਭੂ ਦਾ ਨਾਮ ਜਪਦੇ ਨੇ, ਮਾਲਕ ਦੀ ਬੰਦਗੀ ਕਰਦੇ ਨੇ, ਉਹ ਜਗਤ ਵਿੱਚੋਂ ਵਿਕਾਰਾਂ ਤੋਂ ਗੁਰੂ ਪਿਆਰੇ ਬਚ ਜਾਂਦੇ ਨੇ, ਨਿਕਲ ਜਾਂਦੇ ਨੇ, ਭਾਵ ਭਵ ਭਵ ਸਾਗਰ ਨੂੰ ਪਾਰ ਕਰ ਜਾਂਦੇ ਨੇ। ਤਾਂ ਗੁਰੂ ਪਿਆਰੇ ਅੱਜ ਇੱਥੇ ਤੱਕ ਆਪਾਂ ਵਿਚਾਰਾ ਕੀਤੀ। ਮੇਰੇ ਮਾਲਕ ਨੇ ਬਹੁਤ ਵੱਡਾ ਤਰਸ ਕੀਤਾ ਹੈ ਕਿ ਆਪਣੀ ਸੇਵਾ ਆਪ ਲੈਤੀ ਹੈ ਤਾਂ ਇੱਥੇ ਗੁਰੂ ਪਿਆਰੇ ਆਪਾਂ ਭੁੱਲਾਂ ਮਾਲਕ ਤੋਂ ਬਖਸ਼ਾਉਂਦੇ ਹੋਏ, ਔਰ ਜੋ ਵੀ ਸੰਗਤ ਸੁਣੇਗੀ, ਸੁਣਨਾ ਵੀ ਜ਼ਰੂਰੀ ਹੈ ਗੁਰੂ ਪਿਆਰੇ, ਉਹ ਤੋਂ ਵੀ ਦਾਸ ਕੋਈ ਬਾਣੀ ਪੜ੍ਹਦੇ ਲਗਾ ਮਾਤਰ ਅੱਗੇ ਪਿੱਛੇ ਲੱਗੀ ਹੋ ਤਾਂ ਉਹ ਵੀ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।